ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲ?
ਅੱਜ ਸੱਤ ਟਰੈਕਟਰ ਨੇ ਆਪਣੇ ਕੋਲ।
ਠੀਕ ਹੈ ਬਾਈ ਜੀ।
ਹਾਂਜੀ।
ਜ਼ਿਆਦਾਤਰ ਕਿਹੜੇ ਨੇਗੇ?
735 ਆਪਣੇ ਕੋਲ ਵੱਧ ਹੁੰਦਾ ਬਸ।
ਤੇ ਆਲ ਓਰੀਜਨਲ ਆ ਬਾਈ ਭੋਲੇ?
ਹਾਂਜੀ ਹਾਂਜੀ, ਜਮਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਆ ਜੀ। ਲਓ ਵੀ ਸਾਰਾ ਓਰੀਜਨਲ ਟਰੈਕਟਰ ਹੈਗਾ।
ਹਾਂਜੀ।
ਇੰਜਨ ਗੇਅਰ ਦਾ ਬਾਈ?
ਬਾਈ ਸਾਰਾ ਓਕੇ ਆ ਜੀ।
ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹਦੀ 1,95,000 ਹੀ ਹੈ ਜੀ।
ਠੀਕ ਹੈ ਜੀ। ਰੰਗ ਪੇਂਟ ਜੀ?
ਇਹ ਸਾਰਾ ਓਰੀਜਨਲ ਹੈ ਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਫਿਰ ਪਹੁੰਚਿਆ ਬਾਈ ਜੀ ਸਵਰਾਜਾਂ ਦੇ ਕਿੰਗ ਕੋਲੇ, ਬਾਈ ਭੋਲੇ ਕੋਲੇ। ਕਰਦੇ ਆ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ? ਭੋਲਾ ਮੈਂਬਰ ਜੀ।
ਹਾਂਜੀ, ਠੀਕ ਠਾਕ ਜੀ। ਹਾਂਜੀ ਹਾਂਜੀ। ਹਾਂ।
ਠੀਕ ਹੈ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲ?
ਅੱਜ ਸੱਤ ਟਰੈਕਟਰ ਨੇ ਆਪਣੇ ਕੋਲ।
ਠੀਕ ਹੈ ਬਾਈ ਜੀ।
ਹਾਂਜੀ।
ਜ਼ਿਆਦਾਤਰ ਕਿਹੜੇ ਨੇਗੇ?
735 ਆਪਣੇ ਕੋਲ ਵੱਧ ਹੁੰਦਾ ਬਸ।
ਠੀਕ ਹੈ ਬਾਈ ਜੀ।
ਹਾਂਜੀ।
ਤੇ 735 ਬਾਈ ਕੋਲੇ ਅਵੇਲੇਬਲ ਨੇ ਬਾਈ ਜੀ, ਤੇ ਬਾਕੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ ਬਾਈ ਜੀ। ਤੇ ਮੇਨ ਲੋਕੇਸ਼ਨ ਹੈਗੀ ਬਾਈ ਜੀ?
ਮਿਲਣ ਦੀ ਜੋਧਪੁਰ ਜੀ, ਚੀਮਾ ਜੋਧਪੁਰ, ਬਰਨਾਲੇ ਦੇ ਕੋਲੇ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ ਬਾਈ ਜੀ?
ਵੀਰੇ ਸਾਰੇ ਓਕੇ ਦੇਵਾਂਗੇ।
ਠੀਕ ਹੈ ਬਾਈ ਜੀ।
ਹਾਂ, ਕਾਪੀ ਕਾਗਜ਼ ਦੇ ਪੂਰੇ ਜ਼ਿੰਮੇਵਾਰ ਆਪਾਂ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਕੀ ਬਾਈ ਪਹਿਲਾਂ ਵੀਡੀਓ ਕਰਦੇ ਰਹਿਣਗੇ, ਬਾਈ ਦਾ ਅੱਜ ਤੱਕ ਕਹਿੰਦੇ ਕੋਈ ਲਾਂਭਾ ਵੀ ਨਹੀਂ ਆਇਆ ਨਾ ਬਾਈ? ਪੁਰਾਣਾ ਕੰਮ ਆ ਹਨਾ?
ਨਹੀਂ, ਲੰਬਾ ਲੰਬਾ। ਹਾਂਜੀ ਹਾਂ, ਬਹੁਤ ਚਿਰ ਹੋ ਗਿਆ ਜੀ।
ਠੀਕ ਹੈ ਬਾਈ ਜੀ। ਪਰ ਜਿੰਨੇ ਟਰੈਕਟਰ ਬਾਈ ਜੀ ਵੀਡੀਓ ਦੇ ਵਿੱਚ ਦਿਖਾਵਾਂਗੇ, ਸਾਰੇ ਹੈਗੇ ਨੇਗੇ ਐਫੀਡੇਵਿਟ ਵਾਲੇ ਨਾ ਬਾਈ ਜੀ?
ਹਾਂਜੀ, ਸਾਰੇ ਨਾ ਕੋਈ ਨਹੀਂ ਹੋਣਾ ਜੀ।
ਨਾਮ ਹੋਣਾ ਨਹੀਂ ਕੋਈ ਵੀ। ਠੀਕ ਹੈ ਜੀ। ਪੁਰਾਣਾ ਟਰੈਕਟਰ ਕੱਟਿਆ ਜਾਊਗਾ ਬਾਈ ਜੀ।
ਹਾਂਜੀ, ਕੱਟਿਆ ਜਾਊ ਚੀਜ਼ ਹੁੰਦਾ ਜੀ।
ਤੇ ਵੀਡੀਓ ਸਟਾਰਟ ਕਰਦੇ ਬਾਈ ਜੀ ਸਵਰਾਜ 735 ਤੋਂ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਭੋਲੇ?
ਇਹ 2000 ਜੀ।
ਠੀਕ ਹੈ, ਲੈ ਵੀ 2000 ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਓਕੇ ਰਿਪੋਰਟ ਚ ਆ, ਸਾਫ ਹੈਗਾ ਫੁੱਲ ਤੇ ਬਾਹਰ ਪੰਪ ਵਾਲਾ ਆ ਗਿਆ ਹਨਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ ਜੀ 90 95 ਪੈਸੇ ਟਾਇਰ ਹੀ ਨੇ।
ਠੀਕ ਆ ਜੀ। ਰੰਗ ਪੇਂਟ ਦਾ ਬਾਈ?
ਮਾੜਾ ਮੋਟਾ ਤਾਂ ਹੋ ਹੀ ਹੁੰਦਾ, ਮਾੜਾ ਮੋਟਾ ਸਾਨੂੰ ਕਰਾਉਣਾ ਹੀ ਪੈਂਦਾ।
ਠੀਕ ਆ ਬਾਈ ਜੀ।
ਹਾਂਜੀ
ਮਤਲਬ ਬਾਹਲਾ ਵੀ ਨਹੀਂ ਹੈਗਾ, ਨਾਰਮਲ ਕਰਵਾਉਣਾ ਪੈਂਦਾ ਗਾ।
ਹਾਂਜੀ ਹਾਂ, ਬਸ ਨਾਰਮਲ ਤਾਂ ਕਰਾਉਣਾ ਪੈਂਦਾ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਬਾਈ?
ਵੀਰੇ ਓਕੇ ਜਮਾ ਨਾ।
ਠੀਕ ਆ ਬਾਈ ਜੀ। ਤੇ ਡਿਮਾਂਡ ਜੀ ਇਹਦੀ?
ਇਹਦੀ 1,95,000 ਜੀ।
ਠੀਕ ਆ ਜੀ। ਮੌਕੇ ਤੇ ਬਾਈ ਜੀ ਵੀਡੀਓ ਦੇਖ ਕੇ ਗਿਆ, ਚੰਗਾ ਮਾਨਤਾਨ ਕਰਦੇ ਬੋਲੇ, ਪਹਿਲਾ ਟਰੈਕਟਰ ਆ।
ਹਾਂ ਹਾਂਜੀ, ਨਾ ਨਾ ਨਾ, ਕਰ ਦਿਆਂਗੇ, ਕੋਈ ਗੱਲ ਹੀ ਨਹੀਂ, ਲਾਜ਼ਮੀ ਤੌਰ 'ਤੇ।
ਠੀਕ ਆ ਬਾਈ ਜੀ। ਠੀਕ ਆ ਜੀ। ਮੌਕੇ ਤੇ ਕਰੂੰਗੇ?
ਹਾਂ, ਮੌਕੇ 'ਤੇ ਕਰ ਦਿਆਂਗੇ।
ਠੀਕ ਆ ਬਾਈ ਜੀ। ਤੇ ਅੱਗੇ ਫਿਰ ਆ ਗਿਆ ਬਾਈ ਜੀ ਸਵਰਾਜ 735, ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਫੁੱਲ ਸਾਫ ਹੈਗਾ ਤੇ ਆਲ ਓਰੀਜਨਲ ਆ ਬਾਈ ਭੋਲੇ?
ਹਾਂਜੀ ਹਾਂਜੀ, ਜਮਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਆ ਜੀ। ਲਓ ਵੀ ਸਾਰਾ ਓਰੀਜਨਲ ਟਰੈਕਟਰ ਹੈਗਾ।
ਹਾਂਜੀ।
ਇੰਜਨ ਗੇਅਰ ਦਾ ਬਾਈ?
ਬਾਈ ਸਾਰਾ ਓਕੇ ਆ ਜੀ।
ਠੀਕ ਆ ਜੀ। ਅੰਦਰ ਪੰਪ ਵਾਲਾ ਗਿਆ ਨਾ ਬਾਈ ਜੀ?
ਅੰਦਰ ਪੰਪ ਵਾਲਾ ਜੀ।
ਠੀਕ ਆ ਬਾਈ ਜੀ। ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ।
ਹਾਂਜੀ, ਬਾਹ ਕੇ ਲੈ ਜੇ ਬੰਦਾ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈ।
ਠੀਕ ਆ। ਲਓ ਵੀ ਬਾਕੀ ਬਾਈ ਕਹਿੰਦਾ ਬਾਹਰੇ ਬਾਹ ਕੇ ਲੈ ਜਾਓ ਬਾਈ ਜੀ, ਓਕੇ ਦੀ ਰਿਪੋਰਟ ਚ ਹੈਗਾ। ਤੇ ਟਾਇਰ ਬਾਈ ਹੈਗੇ ਭੋਲੇ ਤੇ?
70 ਕੁ ਪੈਸੇ ਮੰਨ ਕੇ ਚੱਲ ਪਓ ਜੀ।
ਠੀਕ ਆ। ਲੈ ਵੀ 70 ਕੁ ਪੈਸੇ ਟਾਇਰ ਨੇਗੇ ਬਾਈ ਜੀ। ਤੇ 12 ਦੇ ਟਾਇਰਾਂ ਚ ਬਾਈ ਜੀ?
12 ਦੇ ਟਾਇਰਾਂ 'ਚ ਵੀਰੇ।
ਠੀਕ ਆ ਜੀ। ਤੇ ਫਰੰਟ ਟਾਇਰ ਬਾਈ ਜੀ?
ਹਾਂ, ਇਹ ਵੀ ਟਾਇਰ ਵਧੀਆ, MRF ਦੇ ਟਾਇਰ ਹੈ ਜੀ, ਇੰਨੇ ਹੀ ਇਹ ਨੇ ਜੀ।
ਠੀਕ ਆ ਬਾਈ ਜੀ। ਤੇ ਨੰਬਰ ਬਾਈ ਜੀ ਇਹਦਾ?
ਇਹ ਨੰਬਰ ਵੀਰੇ ਹਰਿਆਣਾ ਹੀ ਆ।
ਠੀਕ ਹੈ। ਲੈ ਵੀ ਨੰਬਰ ਹਰਿਆਣੇ ਦਾ ਗਾ।
ਹਾਂਜੀ।
ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
1,55,000 ਰੁਪਏ ਵੀਰੇ।
ਠੀਕ ਆ ਜੀ। ਤੇ ਲੈ ਵੀ ਪੁਰਾਣਾ ਟਰੈਕਟਰ ਕੱਟਿਆ ਜਾਊਗਾ ਤੇ 1,55,000। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਚ ਹੈਗਾ। ਤੇ ਅੱਗੇ ਫਿਰ ਆ ਗਿਆ ਬਾਈ ਜੀ ਸਵਰਾਜ 735, ਸਿੰਗਲ ਸਟਾਰ ਚ ਆ ਗਿਆ, ਬਾਹਰ ਪੰਪ ਵਾਲਾ ਆ ਗਿਆ ਬਾਈ ਜੀ।
35 ਜੀ। ਹਾਂਜੀ।
ਟਾਇਰ ਦਾ ਚੌਕੜਾ ਕਹ ਬਾਈ ਨਵੀਂ ਨੇ ਨਾ ਬਾਈ ਬੋਲੇ?
ਬਸ ਨਵੇਂ ਟਾਇਰ ਤਾਂ ਜਮਾ ਨਵੇਂ ਵਰਗੇ ਪਏ ਨੇ ਜੀ।
ਠੀਕ ਆ ਬਾਈ ਜੀ। ਲਓ ਬਾਈ ਜੀ, ਜਮਾ ਨਵੇਂ ਵਰਗੇ ਟਾਇਰ ਪਏ ਨੇ, ਚੌਕੜਾ ਸਾਦੀ ਕਟਾਈ ਚ ਹੈਗਾ, ਕੰਡੀਸ਼ਨ ਦਾ ਐਨ ਓਕੇ ਪਿਆ, ਸਾਫ ਪਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਤੇ ਟੇਪ ਟੂਬ ਵਗੈਰਾ ਸੌਂਕ ਨੂੰ ਬੋਲੇ ਬਾਈ?
ਪੂਰੇ ਸ਼ੌਂਕ ਨੂੰ ਲਵਾਈ ਵਿੱਚ ਕੋਈ ਉਹ ਨਹੀਂ ਹੈ।
ਠੀਕ ਆ ਬਾਈ ਜੀ, ਇੰਜਨ ਗੇਅਰ ਓਕੇ ਹੈਗਾ।
ਹਾਂਜੀ, ਬਾਹ ਕੇ ਲਿਜਾਵੇ ਕੋਈ ਟਰੈਕਟਰ ਵੀ, ਆਪਾਂ ਨੂੰ ਉਹ ਨਹੀਂ ਹੈ।
ਠੀਕ ਆ ਬਾਈ ਜੀ, ਤੇ ਮਾਡਲ ਹੈਗਾ ਬਾਈ ਜੀ ਇਹ?
ਪੰਜ ਮਾਡਲ ਆ ਵੀਰੇ।
ਠੀਕ ਆ ਜੀ, ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀਰੇ 2,75,000 ਜੀ।
ਠੀਕ ਆ ਜੀ, ਲਓ ਵੀ 2 ਲੱਖ ਤੇ 75,000 ਰੁਪਿਆ।
ਹਾਂ, 75,000, ਹਾਂਜੀ।
ਬਾਕੀ ਲਿੰਕ ਲੁੰਕ ਵਗੈਰਾ ਸਾਰਾ ਸਾਫ਼ ਆ ਬਾਈ?
ਸਰ ਹਾਂਜੀ ਹਾਂ, ਪੂਰਾ ਰਹਿਣ ਵਾਲੀ ਕੋਈ ਇਹੋ ਜਿਹੀ ਗੱਲ।
ਠੀਕ ਆ ਜੀ, ਨਗ ਪੂਰੇ ਮਿਲਣਗੇ ਜੀ?
ਹਾਂਜੀ, ਨਗ ਪੂਰੇ।
ਠੀਕ ਆ ਬਾਈ ਜੀ, ਲੈ ਵੀ ਬਾਕੀ ਬਾਈ ਨਗ ਪੂਰੇ ਮਿਲਣਗੇ, ਬਾਕੀ ਚੈੱਕ ਕਰ ਸਕਦੇ ਬਾਈ ਜੀ। ਤੇ ਅੱਗੇ ਆ ਗਿਆ ਫਿਰ ਬਾਈ ਜੀ ਸਵਰਾਜ 855, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਚ ਆ।
855 ਜੀ, ਹਾਂਜੀ।
ਤੇ ਇਹ ਮਾਡਲ ਹੈਗਾ ਬਾਈ ਜੀ?
2000 ਜੀ।
ਠੀਕ ਹੈ ਜੀ, ਲੈ ਵੀ 2000 ਮਾਡਲ ਆ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਟਾਇਰ ਤਾਂ 90 ਪੈਸੇ ਪਏ ਨੇ ਜੀ।
ਠੀਕ ਹੈ, ਲੈ ਵੀ 90 ਪੈਸੇ ਟਾਇਰ ਪਏ ਨੇ ਕਿ 14 ਦੇ ਟਾਇਰਾਂ 'ਚ ਬਾਈ ਜੀ?
ਨਹੀਂ, 13 ਦੇ ਜੀ, 13 ਜੀ।
13 ਦੇ। ਠੀਕ ਹੈ, ਲੈ ਵੀ 13 ਦੇ ਟਾਇਰਾਂ 'ਚ ਪਿਆ ਹੈਗਾ।
ਮਗਰਲੇ MRF ਦੇ ਆ, ਮੂਹਰਲੇ ਗੁੱਡੀਅਰ ਦੇ ਆ ਜੀ।
ਠੀਕ ਠੀਕ ਹੈ ਬਾਈ ਜੀ, ਤੇ ਬਾਕੀ ਚੈੱਕ ਕਰ ਸਕਦੇ ਬਾਈ ਜੀ। ਕਹਿ ਲਈਏ ਨਾ ਇਹ ਟਰੈਕਟਰ ਬਹੁਤ ਜ਼ਿਆਦਾ ਘੱਟ ਮਿਲਦੇ ਨੇ ਬੋਲੇ ਬਾਈ।
ਹਾਂਜੀ ਹਾਂ, ਇਹ ਟਰੈਕਟਰ ਮਿਲਦਾ ਬਹੁਤ ਕਮ ਹੀ ਮਿਲਦਾ ਹੈ।
ਠੀਕ ਆ ਬਾਈ ਜੀ, ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਹਾਂਜੀ। ਇਹਦੀ ਹੈਗੀ 2,70,000 ਜੀ।
ਠੀਕ ਆ ਜੀ, ਤੇ ਮਾਡਲ ਹੈਗਾ ਸੀ ਬਾਈ ਜੀ ਇਹ 2000।
2000 ਜੀ, ਹਾਂਜੀ।
ਠੀਕ ਆ ਬਾਈ ਜੀ, ਤੇ ਲਓ ਜੀ ਹੁਣ ਆਪਾਂ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ। ਅੱਗੇ ਆ ਗਿਆ ਬਾਈ ਜੀ ਸਾਮਾ ਟਰੈਕਟਰ, ਕੰਡੀਸ਼ਨ ਚੈੱਕ ਕਰ ਲਓ ਬਾਈ ਟਰੈਕਟਰ ਦੀ, 14 ਦੇ ਟਾਇਰਾਂ 'ਚ ਆ। ਤੇ ਟਾਇਰ ਹੈਗੇ ਬਾਈ ਜੀ ਭੋਲੇ ਬਾਈ ਦੇ?
ਬਸ 70 ਕੁ ਪੈਸੇ ਲਾ ਲਓ।
ਠੀਕ ਆ ਬਾਈ, ਬੈਟਰੀ ਬੂਟਰੀ ਓਕੇ ਬਾਈ?
ਹਾਂਜੀ। ਉਹ ਸਾਰਾ ਕੁਛ ਓਕੇ ਵੀਰੇ।
ਠੀਕ ਆ ਬਾਈ ਜੀ, ਤੇ ਲਓ ਬਾਈ ਜੀ ਇਹ ਆ ਗਿਆ ਸਾਈਡ ਗੇਅਰ ਚ ਨਾ ਬਾਈ, ਮੈਨੂੰ ਲੱਗਦਾ ਸਟਾਰਟਿੰਗ ਵਾਲਾ ਸਾਈਡ ਗੇਅਰ ਇਹੀ ਹੈ ਨਾ ਬਾਈ ਜੀ?
ਹਾਂਜੀ ਸ਼ਾਇਦ। ਹਾਂਜੀ, ਬਸ ਇਹੀ ਹੈ ਜੀ।
ਠੀਕ ਆ ਬਾਈ ਜੀ, ਤੇ ਇਹ ਟਰੈਕਟਰ ਦਾ ਮੈਂ ਕਹਿੰਦਾ ਛੇਤੀ ਬੈਕ ਗੇਅਰ ਵੀ ਨਹੀਂ ਲੱਭਦਾ ਹੈਗਾ ਨਾ ਬਾਈ ਜੀ।
ਹਾਂਜੀ ਹਾਂ, ਟਰੈਕਟਰ ਉਹੀ ਹੈ ਥੋੜ੍ਹਾ ਜਿਹਾ।
ਠੀਕ ਆ ਬਾਈ ਜੀ, ਤੇ ਮਾਡਲ ਹੈਗਾ ਬਾਈ ਜੀ ਇਹ 99 ਹੈ ਨਾ ਜੀ?
99, ਹਾਂਜੀ।
ਤੇ ਡਿਮਾਂਡ ਬਾਈ ਜੀ ਇਹਦੀ?
1,65,000 ਰੁਪਈਆ ਜੀ।
ਠੀਕ ਆ ਜੀ, ਰੰਗ ਪੇਂਟ ਬਾਈ?
ਸਾਰਾ ਦੇਣ ਵਾਲੀ ਹੈ ਤਾਂ ਜੀ।
ਠੀਕ ਆ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਹਾਂਜੀ ਹਾਂ।
ਮਗਰਾਟ ਵੀ ਮੈਂ ਕਹਿੰਦਾ ਲੱਗਦੀ ਹੀ ਨਾ ਬਈ ਇਹਦੇ ਪ੍ਰਕਾਰ ਦੇ ਨੇ।
ਹਾਂ, ਲੱਗਦੀ, ਹਾਂਜੀ ਹਾਂ ਜੀ, ਬਹੁਤ ਨਰੋਏ ਲੱਗੇ ਹੋਏ ਜੀ, ਐ ਨਹੀਂ ਹੈ।
ਠੀਕ ਆ ਬਾਈ ਜੀ, ਤੇ ਡਬਲ ਕਲੱਚ ਆ ਗਿਆ ਨਾ ਬਾਈ ਜੀ ਇਹ?
ਹਾਂਜੀ। ਡਬਲ ਉਹ ਵੀ 20 ਕੁਇੰਟਲ ਦਾ ਜੀ, ਬਿਨਾਂ ਟਾਇਰਾਂ ਤੋਂ।
ਠੀਕ ਆ, 20 ਕੁਇੰਟਲ ਦਾ ਹੈਵੀ ਆ ਪੂਰਾ।
ਹਾਂਜੀ ਹਾਂ, ਪੂਰਾ ਹੈਵੀ ਹੈ ਜੀ।
ਠੀਕ ਆ ਬਾਈ ਜੀ, ਮੈਂ ਕਹਿਣਾ ਜੇ ਕਬਾੜ ਦੇ ਵਿੱਚ ਜਾਵਾਂਗੇ ਫਿਰ ਤਾਂ ਕਬਾੜ 'ਚ ਵੀ ਮਹਿੰਗੇ 'ਚ ਵਿਕੂ ਨੇ।
ਹਾਂਜੀ। ਕਬਾੜ, ਹਾਂ, ਕਬਾੜ ਚ ਮਹਿੰਗੇ, ਹਾਂਜੀ ਹਾਂ, 20 ਕੁਇੰਟਲ ਪੂਰਾ ਕੰਡੇ ਤੇ ਲਾ ਸਕਦੇ ਹੋ ਕਦੋਂ ਮਰਜ਼ੀ।
ਠੀਕ ਆ ਬਾਈ ਜੀ, ਤੇ ਅੱਗੇ ਅੱਗੇ ਬਾਈ ਜੀ ਆਸਾ ਕੰਮ ਕਰੇ ਖਾਸਾ, ਐਸਾ ਟਰੈਕਟਰ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਟਰੈਕਟਰ ਦੀ।
ਹਾਂਜੀ। ਐਸ ਖਾਸਾ, ਹਾਂਜੀ।
ਤੇ ਮਾਡਲ ਹੈਗਾ ਬਾਈ ਭੋਲੇ?
ਇਹ 2000 ਜੀ।
ਠੀਕ ਆ ਜੀ, ਤੇ ਸੈਲਫ ਸੁਲਫ ਚੱਕਦਾ ਵਧੀਆ?
ਹਾਂਜੀ ਹਾਂ, ਸੈਲਫ ਸਟਾਰਟ ਹੈ ਜੀ।
ਠੀਕ ਹੈ, ਲੈ ਵੀ ਸੈਲਫ ਸਟਾਰਟ ਹੈਗਾ। ਤੇ ਟਾਇਰ ਬਾਈ ਜੀ ਇਹਦੇ?
ਮੂਹਰਲੇ ਤਾਂ ਨਵੀਂ ਨੇ ਜੀ।
ਠੀਕ ਹੈ ਜੀ, ਲੈ ਵੀ ਫਰੰਟ ਟਾਇਰ ਨਵੇਂ ਨੇ, ਬੈਕ ਟਾਇਰ ਹੈਗੇ ਨੇ ਬਾਈ ਜੀ 80 85 ਪੈਸੇ ਹਨਾ।
ਹਾਂਜੀ। ਨੂੰ ਤਾਂ 90 ਪੈਸੇ, 90 ਪੈਸੇ ਨੂੰ ਤਾਂ ਲੁੱਗੋ ਜੀ ਖੜੀ ਹੈ ਹਜੇ।
ਠੀਕ ਆ ਬਾਈ ਜੀ, ਲੈ ਵੀ 90 ਪੈਸੇ ਟਾਇਰ ਨੇਗੇ।
ਹਾਂਜੀ ਹਾਂ, ਹਜੇ ਤਾਂ ਹੋਰ। ਹਾਂ।
ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹਦੀ ਜੀ 1,55,000 ਰੁਪਇਆ ਜੀ।
ਠੀਕ ਹੈ, ਲੈ ਵੀ 1,55,000 ਰੁਪਇਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸੀਟ ਕਵਰ ਵਗੈਰਾ ਵੀ ਪੂਰੇ ਵਧੀਆ ਲੱਗੇ ਹੋਏ ਨੇ ਬਾਈ ਜੀ। ਤੇ ਨਗ ਪੂਰੇ ਮਿਲਣਗੇ ਬਾਈ ਇਹਦੇ ਨਾਲ ਵੀ?
ਹਾਂਜੀ, ਨਗ ਪੂਰੇ, ਨਗ ਹਰੇਕ ਟਰੈਕਟਰ ਦੇ ਪੂਰੇ ਹੋਣਗੇ।
ਠੀਕ ਆ ਬਾਈ ਜੀ, ਤੇ ਲੈ ਵੀ ਜੀ ਅੱਗੇ ਦਿਖਾਉਣਾ ਤੁਹਾਨੂੰ ਸਵਰਾਜ 735 ਫਿਰ ਆ ਗਿਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ, PV 42 number ਆ ਬਾਈ ਜੀ, ਤੇ 12 ਦੇ ਟਾਇਰਾਂ 'ਚ ਨਾ ਬਾਈ ਜੀ?
ਹਾਂਜੀ, 12 ਦੇ ਜੀ।
ਠੀਕ ਆ ਬਾਈ ਜੀ, ਤੇ ਟਾਇਰ ਹੈਗੇ ਬਾਈ ਪੁੱਲੇ ਦੇ?
90 ਪੈਸੇ ਟਾਇਰ ਨੇ ਤਾਂ।
ਠੀਕ ਹੈ ਜੀ, ਲੈ ਵੀ 90 ਪੈਸੇ ਟਾਇਰ ਪਏ ਨੇਗੇ, ਬਾਹਰ ਪੰਪ ਵਾਲਾ ਆ ਗਿਆ।
ਹਾਂਜੀ ਹਾਂ। ਹੂੰ।
ਤੇ ਮਾਡਲ ਹੈਗਾ ਬਾਈ ਜੀ ਇਹ?
99 ਜੀ।
ਠੀਕ ਹੈ ਜੀ, ਲੈ ਵੀ 99 ਮਾਡਲ ਆ ਗਿਆ। ਜ਼ਿਆਦਾਤਰ ਸਵਰਾਜ 735 ਦਾ ਕਿੰਗ ਤਾਂ ਹੈਗੀ ਹੈਗਾ ਬਾਈ ਜੀ, ਡਾਊਨ ਮਾਡਲਾਂ ਦਾ ਵੀ ਕਿੰਗ ਹੀ ਹੈਗਾ ਕਹਿ ਲਈਏ।
ਹਾਂਜੀ ਹਾਂਜੀ, ਇਹ ਤਾਂ ਗੱਲ।
ਠੀਕ ਹੈ ਬਾਈ ਜੀ। ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹਦੀ 1,95,000 ਹੀ ਹੈ ਜੀ।
ਠੀਕ ਹੈ ਜੀ। ਰੰਗ ਪੇਂਟ ਜੀ?
ਇਹ ਸਾਰਾ ਓਰੀਜਨਲ ਹੈ ਜੀ।
ਠੀਕ ਹੈ। ਲੈ ਵੀ ਬਾਕੀ ਦੇ ਚੈੱਕ ਵੀ ਕਰ ਸਕਦੇ ਵੀ ਸਾਰਾ ਸੁੱਕਾ ਪਿਆ ਟਰੈਕਟਰ, ਪੂਰਾ ਫੁੱਲ ਸੋਹਣਾ ਗਾ।
ਹਾਂ, ਚੱਕੀ ਵੀ ਸਾਰਾ ਓਰੀਜਨਲ।
ਇੰਜਨ ਗੇਅਰ ਦਾ ਫੁੱਲ ਓਕੇ ਬੋਲੇ?
ਹਾਂ, ਪੂਰਾ ਓਕੇ ਜੀ।
ਠੀਕ ਹੈ ਜੀ। ਬਾਕੀ ਕਨੋਪੀ ਛਾਤਰੀ ਲੱਗੀ ਹੋਈ ਆ, ਡੈਕ ਸਿਸਟਮ ਲੱਗਿਆ। ਲਾਉਂਦੇ ਨੇ ਬਈ ਬੋਲੇ?
ਨਹੀਂ ਨਹੀਂ, ਕੁਛ ਨਹੀਂ ਲਾਉਣਾ ਵੀਰੇ।
ਠੀਕ ਹੈ ਬਾਈ ਜੀ, ਲੈ ਵੀ।
ਐਵੇਂ ਜਿੱਕੀ ਦੇਣਾ ਇਹ।
ਠੀਕ ਹੈ ਬਾਈ ਜੀ, ਬਾਈ ਕਹਿੰਦਾ ਐਵੇਂ ਜਿੱਕੀ ਦੇਣਾ ਹੈਗਾ ਜਿੰਨਾ ਵੀ ਹੈਗਾ ਗਾ।
ਹਾਂਜੀ।
ਠੀਕ ਹੈ ਜੀ। ਪੁਰਾਣਾ ਟਰੈਕਟਰ ਕੱਟਿਆ ਜਾਊ ਬਾਈ ਭੋਲੇ?
ਹਾਂ ਹਾਂ, ਵਿੱਚ ਕੱਟ ਲਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂ, ਲਾਜ਼ਮੀ ਤੌਰ 'ਤੇ।
ਠੀਕ ਹੈ ਜੀ। ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਪਿੰਡ ਜੋਧਪੁਰ ਜੀ, ਚੀਮਾ ਜੋਧਪੁਰ ਬਰਨਾਲੇ ਦੇ ਕੋਲੇ।
ਠੀਕ ਹੈ। ਠੀਕ ਹੈ ਜੀ।
ਹਾਂ, ਨੰਬਰ ਹੈਗਾ ਜੀ 98785 03753 ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਹੁਣ ਪਿੰਡ 'ਚ ਜਿੱਥੋਂ ਮਰਜ਼ੀ ਪੁੱਛ ਕੇ ਆ ਜੀ, ਭੋਲਾ ਮੈਂਬਰ।
ਕਿਤੋਂ ਮਰਜ਼ੀ, ਹਾਂ, ਬਸ ਮੈਂਬਰ ਪੁੱਛ ਕੇ ਆਓ ਜਾਂ ਭੋਲਾ ਪੰਡਤ ਪੁੱਛ ਕੇ ਆ ਜਾਓ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਭੋਲੇ, ਧੰਨਵਾਦ ਬਾਈ ਜੀ।
ਅੱਛਾ ਜੀ ਵੀਰ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਵੀ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।